ਸਵੇਰੇ-ਸਵੇਰੇ ਹੀ ਵੱਜੀ ਜਾਂਦਾ। ਪਤਾ ਨਹੀਂ ਕੌਣ ਨਿਰਨੇ ਕਾਲਜੇ ਹੀ ਫ਼ੋਨ ਚੁੱਕ ਕੇ ਬਹਿ ਜਾਂਦਾ। ਵੀ ਬੰਦਾ ਰੱਬ ਦਾ ਨਾਂ ਲੈ ਲਵੇ ਦੋ ਘੜੀ। ਬੁੜ-ਬੁੜ ਕਰਦੀ ਗੁਰੀ ਦੀ ਮਾਂ ਨੇ ਫ਼ੋਨ ਚੁੱਕਿਆ, "ਹੈਲੋ ਜੀ, ਮੈਂ ਸਕੂਲ ਦਾ ਮਾਸਟਰ ਬੋਲਦਾਂ। ਗੁਰੀ ਘਰੇ ਈ ਆ? ਮੇਰੀ ਗੱਲ ਕਰਵਾ ਦਿਓ।" "ਹਾਂ ਸਰ, ਘਰੇ ਹੀ ਆ।" "ਵੇ ਗੁਰੀ, ਤੇਰੇ ਸਰ ਦਾ ਫ਼ੋਨ ਆ, ਗੱਲ ਕਰ ਲੈ।" ਇਹ ਮਾਸਟਰਾਂ ਨੂੰ ਵੀ ਟੇਕ ਨਹੀਂ ਕਿਤੇ। "ਹਾਂ ਜੀ ਸਰ, ਸਤਿ ਸ੍ਰੀ ਅਕਾਲ।" ਗੁਰੀ ਨੇ ਅਧਿਆਪਕ ਨੂੰ ਆਦਰ ਦਾ ਛਿੱਟਾ ਮਾਰਿਆ। ਅੱਗੋਂ ਮਾਸਟਰ ਜੀ ਬੋਲੇ, "ਗੁਰੀ, ਮੇਰੀ ਗੱਲ ਸੁਣ ਧਿਆਨ ਨਾਲ। ਅੱਜ ਯੋਗ ਦਿਵਸ ਆ। ਉੱਪਰੋਂ ਹੁਕਮ ਆਏ ਨੇ, ਦੋ ਵਜੇ ਤੋਂ ਪਹਿਲਾਂ ਯੋਗ ਕਰਦੇ ਹੋਏ ਬੱਚਿਆਂ ਦੀਆਂ ਫੋਟੋਆਂ ਭੇਜੋ। ਤੂੰ ਆਪਣੀ ਫੋਟੋ ਵੀ ਭੇਜ ਦੇ। ਤੁਹਾਡੇ ਪਿੰਡ ਵਾਲੇ ਸੱਤੀ, ਗਗਨੇ ਤੇ ਬਿੰਦਰੀ ਨੂੰ ਵੀ ਮੇਰਾ ਸੁਨੇਹਾ ਲਗਾ ਕੇ ਆ। ਉਹਨਾਂ ਦੇ ਘਰਾਂ 'ਚ ਫ਼ੋਨ ਨਹੀਂ ਚੁੱਕਿਆ ਕਿਸੇ ਨੇ। ਇੱਕ ਗੱਲ ਹੋਰ ਸੁਣ, ਉਹਨਾਂ ਕੋਲ ਟੱਚ ਫ਼ੋਨ ਵੀ ਹੈਨੀ। ਤੂੰ ਉਹਨਾਂ ਨੂੰ ਆਪਣੇ ਘਰ ਹੀ ਬੁਲਾ ਲਈਂ, ਇੱਥੇ ਖਿੱਚ ਕੇ ਭੇਜ ਦਿਓ। ਬਹੁਤ ਜ਼ਰੂਰੀ ਕੰਮ ਏ। ਜਾ ਪੁੱਤ, ਹੁਣੇ ਜਾ।" ਗੁਰੀ ਫ਼ੋਨ ਕੱਟਦੇ ਸਾਰ ਸਾਈਕਲ ਚੁੱਕ ਕੇ ਪਿੰਡ ਦੀ ਫਿਰਨੀ ਵੱਲ ਨੂੰ ਹੋ ਤੁਰਿਆ। ਦੋ ਘਰਾਂ ਨੂੰ ਜਿੰਦੇ ਲੱਗੇ ਸਨ ਤੇ ਕੇਵਲ ਬਿੰਦਰੀ ਦਾ ਪਿਓ ਹੀ ਘਰੇ ਮਿਲਿਆ। ਗੁਰੀ ਨੇ ਮਾਸਟਰ ਦੇ ਫ਼ੋਨ ਵਾਲੀ ਗੱਲ ਦੱਸਣ 'ਤੇ ਉਹ ਔਖਾ-ਭਾਰਾ ਹੋਇਆ ਬੋਲਿਆ, "ਮਾਸਟਰ ਤਾਂ ਵਿਹਲੇ ਨੇ, ਸਾਨੂੰ ਹਜ਼ਾਰ ਸਿਆਪੇ ਨੇ। ਸਾਡੇ ਕੋਲ ਨਹੀਂ ਟਾਈਮ ਇਹਨਾਂ ਵਿਹਲੇ ਕੰਮਾਂ ਨੂੰ। ਜਵਾਕ ਤਾਂ ਖੇਤਾਂ ਵੱਲ ਗਏ ਨੇ।" ਘਰ ਵਾਪਸ ਆ ਕੇ ਗੁਰੀ ਨੇ ਸਰ ਨੂੰ ਫ਼ੋਨ ਕਰਕੇ ਸਾਰੀ ਗੱਲ ਦੱਸੀ ਤੇ ਪੜ੍ਹਿਆ-ਲਿਖਿਆ ਸ਼ਹਿਰੀ ਮਾਸਟਰ ਫ਼ੋਨ ਕੱਟਦਿਆਂ ਹੀ ਮਨ ਹੀ ਮਨ ਕੋਸਣ ਲੱਗਿਆ, ਇਹ ਪਿੰਡਾਂ ਵਾਲੇ ਸਮਝਦੇ ਹੀ ਨਹੀਂ। ਇਹਨਾਂ ਨੂੰ ਸਕੂਲ ਦੇ ਕੰਮ ਜ਼ਰੂਰੀ ਨਹੀਂ ਲੱਗਦੇ। ਯੋਗ ਭਲਾ ਕੋਈ ਮਾੜੀ ਚੀਜ਼ ਏ, ਸਿਹਤ ਲਈ ਕਿੰਨਾ ਜ਼ਰੂਰੀ ਆ। ਦੁਪਹਿਰ ਬਾਰਾਂ ਕੁ ਵਜੇ ਤੱਕ ਕੁਝ ਹੋਰ ਬੱਚਿਆਂ ਨੂੰ ਫ਼ੋਨ ਕਰਨ ਤੋਂ ਬਾਅਦ ਮਾਸਟਰ ਸਾਹਿਬ ਨੇ ਇੱਕ ਵਾਰ ਸੱਤੀ ਦੇ ਪਿਓ ਨੂੰ ਦੁਬਾਰਾ ਫ਼ੋਨ ਕੀਤਾ। ਨਹੀਂ ਤਾਂ ਉੱਪਰੋਂ ਝਿੜਕਾਂ ਖਾਣੀਆਂ ਪੈਣਗੀਆਂ। ਹੈਲੋ ਤੋਂ ਅੱਗੇ ਵਧਦਿਆਂ ਮਾਸਟਰ ਨੇ ਸੱਤੀ ਨਾਲ ਗੱਲ ਕਰਾਉਣ ਦੀ ਤਕੀਦ ਕਰਦਿਆਂ ਸਾਰੀ ਕਹਾਣੀ ਬੜੇ ਰੋਅਬ ਨਾਲ ਸੱਤੀ ਅੱਗੇ ਦੁਹਰਾਈ। ਯੋਗ ਬਹੁਤ ਜ਼ਰੂਰੀ ਏ। ਅੱਗੋਂ ਜ਼ਿੰਦਗੀ ਤੋਂ ਤਪੇ-ਤਪਦੇ ਪਾਣੀ 'ਚ ਖੜ੍ਹੇ ਮੁੜ੍ਹਕੇ ਨਾਲ ਤਿਪ-ਤਿਪ ਚੋਂਦੇ ਸੱਤੀ ਨੇ ਕਿਹਾ, "ਸਰ ਜੀ, ਯੋਗ ਸਿਹਤ ਲਈ ਜ਼ਰੂਰੀ, ਪਰ ਚੋਗ ਉਹਦੇ ਨਾਲੋਂ ਵੀ ਵੱਧ ਜ਼ਰੂਰੀ ਏ।
ਜਿਉਂਦੇ ਰਹਿਣ ਲਈ। ਮੁਆਫ਼ ਕਰਨਾ, ਅੱਜ ਜੋਗ ਨਹੀਂ, ਚੋਗ ਕਮਾ ਰਹੇ ਆਂ। ਛੁੱਟੀਆਂ ਦਾ ਲਾਹਾ ਲੈ ਕੇ ਝੋਨਾ ਲਾ ਰਹੇ ਆਂ, ਉਹ ਵੀ ਲਾਗਲੇ ਪਿੰਡ ਦੇ ਖੇਤਾਂ ਵਿੱਚ। ਜੇ ਇਹ ਵਿੱਚੋਂ ਛੱਡ ਕੇ ਤੁਹਾਡੇ ਵਾਲਾ ਜੋਗ ਖਿਚਵਾਉਣ ਪਿੰਡ ਤੁਰ ਗਏ, ਅਗਲੇ ਸਾਲ ਜੱਟ ਨੇ ਖੇਤ 'ਚ ਪੈਰ ਨਹੀਂ ਧਰਨ ਦੇਣਾ। ਸਾਡਾ ਚੋਗ ਰੁਲ ਜੂ ਤੇ ਬੰਦਾ ਜੋਗ ਬਿਨਾਂ ਰਹਿ ਸਕਦਾ, ਚੋਗ ਬਿਨਾਂ ਨਹੀਂ ਰਹਿ ਸਕਦਾ। ਬੱਚੇ ਤੋਂ ਤਲਖ਼ ਹਕੀਕਤ ਸੁਣਦਿਆਂ ਬਿਨਾਂ ਕੁਝ ਕਹੇ ਸਰ ਨੇ ਫ਼ੋਨ ਕੱਟ ਦਿੱਤਾ ਤੇ ਇਹ ਸੋਚਦਾ ਹੋਇਆ ਝਿੜਕਾਂ ਲਈ ਤਿਆਰ ਹੋ ਗਿਆ ਤੇ ਇਹ ਪ੍ਰੋਗਰਾਮ ਉਲੀਕਣ ਵਾਲੇ ਸੋਨਮਈ ਤੇ ਉੱਪਰਲੇ ਦਫ਼ਤਰ ਪਤਾ ਨਹੀਂ ਕਦੋਂ ਆਪਣੀਆਂ ਖਿੜਕੀਆਂ ਖੋਲ੍ਹ ਇਸ ਚੋਗ ਤੋਂ ਜੋਗ ਤੱਕ ਦੀਆਂ ਕੰਡੇਦਾਰ ਹਵਾਵਾਂ ਨੂੰ ਦੇਖਣਗੇ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਤੁਸੀਂ ਵੀ ਦੱਸੋ ਇਹ ਗਲਤ ਹੈ ਜਾਂ ਠੀਕ ਕਰਿਆ। ਕਹਾਣੀ ਨੂੰ ਸੁਣਨ ਲਈ ਧੰਨਵਾਦ ਜੀ।